ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਉਸੇ ਪਹਿਲੂ ਤੇ ਜਾਣਾ ਚਾਹੁੰਦਾ। ਆਪਾਂ ਲਗਾਤਾਰ ਗੱਲ ਕਰਦੇ ਆਏ ਹਾਂ ਇੱਕ ਉਸ ਉਮੀਦਵਾਰ ਦੀ ਜਿਹੜਾ ਬਾਹਰੋਂ ਆ ਕੇ ਕਾਗਜ਼ ਦਾਖਲ ਕਰ ਗਿਆ ਤੇ 10 ਇੱਕ ਵਾਰ ਤੇ 10 ਦੂਈ ਵਾਰ ਨਾਮ ਦੇ ਗਿਆ, ਪਰ ਫਿਰ ਸਵਾਲ ਦੂਈ ਵਾਰ ਦਸਤਖਤਾਂ ਤੇ ਆ ਖੜਿਆ ਤੇ ਕਹਿੰਦੇ ਜੀ ਹੁਣ ਵਿਧਾਇਕ ਆਪਣੇ ਆਪਣੇ ਪੱਧਰ ਤੇ FIR ਕਰਾਉਣ ਜਾ ਰਹੇ ਨੇ। ਕੀ ਇਹ ਲੜਾਈ ਆਮ ਆਦਮੀ ਪਾਰਟੀ ਨੂੰ ਜਾਂ ਇਹ ਲੜਾਈ ਪੰਜਾਬ ਸਰਕਾਰ ਨੂੰ ਨਹੀਂ ਲੜਨੀ ਚਾਹੀਦੀ ਕਿ ਤੁਹਾਡੇ ਐਮਐਲਏਆਂ ਦੇ ਨਾਮਾਂ ਦੀ ਕੋਈ ਵਰਤੋਂ ਕਰ ਰਹੇ, ਜਾਂ ਇਹਦੇ ਪਿੱਛੇ ਅਜੇ ਵੀ ਕੋਈ ਸਿਆਸੀ ਖੇਲ ਲੁਕਿਆ ਲੱਗਦਾ ਜੀ ਆਪਣੀ ਪੱਧਰ ਤੇ? ਸਿਆਸੀ ਧਿਰ ਹੋ ਕੇ ਵੀ ਆਮ ਆਦਮੀ ਪਾਰਟੀ ਸਿਆਸੀ ਲੜਾਈ ਲੜਦੀ ਨਜ਼ਰ ਨਹੀਂ ਆ ਰਹੀ।
ਅਸਲ 'ਚ ਜਿਹੜੀ ਵੀ ਕੋਈ ਚੋਣ ਹੈ, ਚੋਣ ਦੇ ਵਿੱਚ ਇਸ ਆਜ਼ਾਦ ਦੇਸ਼ ਦੇ ਵਿੱਚ ਕੋਈ ਵੀ ਬੰਦਾ ਖੜਾ ਹੋ ਸਕਦਾ ਕਿਸੇ ਵੀ ਚੋਣ ਦੇ ਵਿੱਚ ਜਿਹੜਾ, ਪਰ ਉਹਦਾ ਕ੍ਰਾਈਟੇਰੀਆ ਹੈ ਇੱਕ, ਉਹਦਾ ਇੱਕ ਮਾਪਦੰਡ ਬਣੇ ਹੁੰਦੇ ਨੇ, ਉਹਨਾਂ ਮਾਪਦੰਡਾਂ ਨੂੰ ਫੋਲੋ ਕਰਨਾ ਹੁੰਦਾ। ਔਰ ਲੋਕ ਰਾਸ਼ਟਰਪਤੀ ਦੀ ਚੋਣ ਵੀ ਲੜਦੇ ਰਹੇ ਨੇ ਸਧਾਰਨ ਬੰਦੇ ਆ ਕੇ, ਤੇ ਕੋਈ ਕਿਸੇ ਦੀ ਚੋਣ ਕਿਤੇ ਵੀ ਖੜਾ ਹੋ ਜਾਂਦਾ। ਇਹ ਜਿਹੜਾ ਰਾਜ ਸਭਾ ਦਾ ਮਾਮਲਾ ਹੈ, ਰਾਜ ਸਭਾ ਦੇ ਮਾਮਲੇ 'ਚ ਕ੍ਰਾਈਟੇਰੀਆ ਰੱਖਿਆ ਹੋਇਆ ਉਹ ਇਹ ਹੈ ਕਿ ਘੱਟੋ ਘੱਟ 10 MLA ਦੇ ਵੱਲੋਂ ਤੁਹਾਡੀ ਤਜਵੀਜ਼ ਕੀਤਾ ਜਾਣਾ ਜ਼ਰੂਰੀ ਹੈ ਤੁਸੀਂ ਕਿ ਤੁਸੀਂ ਹਾਂ ਜੀ ਅਸੀਂ ਇਹਨੂੰ ਹਮਾਇਤ ਦਿੰਦੇ ਹਾਂ, ਉਹਨਾਂ ਦੇ ਦਸਤਖਤ ਹੋਣੇ ਜ਼ਰੂਰੀ ਨੇ। ਜਦੋਂ ਉਹ ਪ੍ਰਪੋਜ਼ ਕਰਦੇ ਨੇ, ਤਜਵੀਜ਼ ਕਰਦੇ ਨੇ, ਤਾਂ ਉਹਦੇ ਕਾਗਜ਼ ਸਹੀ ਪਾਏ ਜਾਂਦੇ ਨੇ, ਫਿਰ ਉਹ ਵੋਟਾਂ ਨਾਲ ਹਾਰ ਜੇ ਜਿੱਤ ਜੇ ਉਹ ਇੱਕ ਅਲੱਗ ਗੱਲ। ਇਹ ਇੱਕ ਨਵੇਂ ਟਾਈਪ ਦਾ ਮਾਮਲਾ ਸਾਹਮਣੇ ਆਇਆ। ਨਵੇਂ ਟਾਈਪ ਦਾ ਮਾਮਲਾ ਇਸ ਕਰਕੇ ਹੈ ਕਿ ਜਦੋਂ ਉਹ ਆਮ ਆਦਮੀ ਪਾਰਟੀ ਦੇ ਸੱਤਾਧਾਰੀ ਪਾਰਟੀ ਦੇ 10 ਵਿਧਾਇਕਾਂ ਦੇ ਨਾਮ ਲਿਖ ਕੇ ਇੱਕ ਨਾਮਜ਼ਦਗੀ ਕਾਗਜ਼ ਫੜਾ ਜਾਂਦਾ ਹੈ, ਜਿਹੜੇ ਰਿਟਰਨਿੰਗ ਅਫਸਰ ਨੇ, ਰਿਟਰਨਿੰਗ ਅਫਸਰ ਸੈਕਟਰੀ ਵਿਧਾਨ ਸਭਾ ਹੁੰਦਾ ਹੈ ਜਿਹੜਾ ਰਾਜ ਸਭਾ ਦੇ ਮਾਮਲੇ ਦੇ ਵਿੱਚ ਜਦੋਂ ਵੀ ਵੋਟਾਂ ਪੈਂਦੀਆਂ ਨੇ, ਉਹਨਾਂ ਨੂੰ ਇੱਕ ਮਤਲਬ ਨੋਮੀਨੇਸ਼ਨ ਪੇਪਰ ਫਾਈਲ ਕਰਾਇਆ ਜਾਂਦਾ। ਹਾਲਾਂਕਿ ਉਹਨਾਂ ਨੂੰ ਵੀ ਪਤਾ ਹੈ ਤੇ ਉਹਨਾਂ ਨੇ ਕਿਹਾ ਵੀ ਹੈ ਕਿ ਜੀ ਇਹ ਦਸਤਖਤ ਨਹੀਂ ਹੈ, ਤੇ ਦਸਤਖਤ ਕਰਾਉਣ ਦੇ ਲਈ ਤੇ ਉਹ ਇੱਕ ਹੋਰ ਸੈੱਟ ਲੈ ਜਾਂਦਾ। ਹੁਣ ਸਭ ਤੋਂ ਬੜਾ ਪਹਿਲਾ ਸਵਾਲ ਇਹ ਹੈ ਕਿ ਉਹ 10 ਬੰਦਿਆਂ ਦੇ ਵਾਲਾ ਜਿਹੜਾ ਪਹਿਲਾਂ ਵਾਲਾ ਪਰਫਾਰਮ ਹੈ, ਉਹਨੂੰ ਤਾਂ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ। ਹਫ਼ਤੇ ਤੋਂ ਵੱਧ ਸਮੇਂ ਦੇ ਦੌਰਾਨ ਕੋਈ ਕਾਰਵਾਈ ਜਿੰਨਾ ਚਿਰ ਮੀਡੀਆ ਦੇ ਵਿੱਚ ਇਹ ਸਾਹਮਣੇ ਨਹੀਂ ਆਈ ਹਫ਼ਤੇ ਬਾਅਦ, ਓਨਾ ਚਿਰ ਕੋਈ ਵੀ ਬੰਦਾ ਕਿਉਂ ਇਹਦੇ ਤੇ ਰਿਐਕਟ ਨਹੀਂ ਕੀਤਾ, ਕਿਉਂ ਇਹਦੇ ਤੇ ਗੱਲ ਨਹੀਂ ਕੀਤੀ, ਕਿਉਂ FIR ਹੋਵੇ ਜਾਂ ਜੋ ਵੀ ਚੀਜ਼ ਚਾਹੇ ਤੁਹਾਡਾ ਬਿਆਨ ਆਵੇ, ਕਿਉਂ ਨਹੀਂ ਆਇਆ? ਹੁਣ MLA ਸਾਹਿਬਾਨ ਤਾਂ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਪਤਾ ਹੀ ਹੋਣ ਲੱਗਿਆ। ਤੇ ਵਿਧਾਨ ਸਭਾਵਾਂ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਹਰ ਹਫ਼ਤੇ ਕਮੇਟੀਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਵੱਖ-ਵੱਖ MLA ਵੱਖ-ਵੱਖ ਕਮੇਟੀਆਂ ਦੇ ਵਿੱਚ ਨੇ। ਕੀ ਇੰਨਾ ਵੀ ਤਾਲਮੇਲ ਨਹੀਂ ਹੁੰਦਾ ਉੱਥੇ ਆਪਸ ਦੇ ਵਿੱਚ ਸੈਕਟਰੀ ਸੱਤਾਧਾਰੀ ਧਿਰ ਦੇ MLA ਨੂੰ ਜਾਂ ਬਾਕੀ ਨੂੰ ਕਿ ਕੀ ਗੱਲ ਹੋ ਰਹੀ ਹੈ ਕੀ ਨਹੀਂ ਹੋ ਰਹੀ ਦੱਸ ਰਹੇ? ਤੇ ਦੂਜੀ ਗੱਲ ਕਿ ਸੈਕਟਰੀ ਤੇ ਸਪੀਕਰ ਸਾਹਿਬ ਦੇ ਵਿੱਚ ਇੰਨਾ ਤਾਲਮੇਲ ਨਹੀਂ ਹੈ ਕਿ ਉਹ ਦੱਸਦੇ ਹੋਣ ਅੱਜ ਆਹ ਆ ਗਿਆ ਜੀ, ਇੰਨਾ ਕੁ ਹੋਇਆ, ਆਹ ਨਹੀਂ ਹੋਇਆ, ਜਾਂ ਪੋਲੀਟੀਕਲ ਧਿਰਾਂ ਦੇ ਜਿਹੜੇ ਦਫ਼ਤਰ ਨੇ ਉੱਥੇ ਵਿਧਾਨ ਸਭਾ ਦੇ ਅੰਦਰ, ਜਿੱਥੇ ਇੱਕ ਇੱਕ ਬੰਦਾ ਨਾਰਮਲੀ ਰੱਖਿਆ ਹੀ ਹੁੰਦਾ ਸੈਕਟਰੀ ਟਾਈਪ, ਉਹਨਾਂ ਦੀ ਕੋਆਰਡੀਨੇਸ਼ਨ, ਉਹਨਾਂ ਦਾ ਤਾਲਮੇਲ ਉਹਨਾਂ ਨਾਲ ਬਿਲਕੁਲ ਨਹੀਂ ਹੈ। ਤੇ ਨਹੀਂ ਤਾਂ ਇਹ ਮੰਨ ਲਿਆ ਗਿਆ ਸੀਗਾ ਕਿ ਚਲੋ ਉਹਨੇ ਲਿਖਤੇ ਹੋਣੇ, ਆਪਾਂ ਕਿਹੜਾ ਦਿੱਤੇ ਨੇ, ਆਪ ਹੀ ਚੱਲ ਜੂਗਾ, ਉਹ ਰੱਦ ਹੋ ਜਾਣਗੇ, ਬਾਕੀ ਇਹੀ ਹੈ। ਗੱਲ ਕੇਵਲ ਓਨੀ ਨਹੀਂ। ਹੁਣ ਇਹ ਮਾਮਲਾ ਵੀ ਜਿਹੜੀਆਂ FIRs ਹੋ ਰਹੀਆਂ ਨੇ, ਇਹ ਜਿਹੜੇ ਪਹਿਲਾਂ ਵਾਲੇ 10 MLA ਨੇ ਜਿਨ੍ਹਾਂ ਦਾ ਨਾਮ ਹੈ, ਦਸਤਖਤ ਨਹੀਂ ਹੈ, ਔਰ ਉਹ ਨਾਮ ਲਿਖ ਕੇ ਗਏ ਤੇ ਉਹਦੇ ਤੇ ਉਹਨਾਂ ਨੇ DGP ਨੂੰ ਚਿੱਠੀ ਜਾਂ ਬਾਕੀਆਂ ਨੂੰ ਲਿਖੀਆਂ ਨੇ ਤੇ ਜਿਹੜੀਆਂ FIR ਹੋ ਰਹੀਆਂ ਨੇ। ਉਦੋਂ ਵੀ ਅਗਲੀ ਗੱਲ ਜਿਹੜੀ ਹੈ ਉਹ ਜ਼ਿਆਦਾ ਮਹੱਤਵਪੂਰਨ ਹੈ, 10 MLA ਜਿਹੜੇ ਦੂਜੇ ਜਿਨ੍ਹਾਂ ਦੇ ਦਸਤਖਤ ਵੀ ਕੀਤੇ ਹੋਏ ਨੇ, ਇਹਦਾ ਮਤਲਬ ਦਸਤਕ ਜਾਲੀ ਵਾਲਾ ਜਾਂ ਬਾਕੀ ਦਸਤਖਤ ਦਾ ਮਾਮਲਾ ਹੈ, ਇਹ ਇਦੋਂ ਦੂਜੇ ਸਵਾਲ ਦੇ ਵਿੱਚ ਆਉਂਦਾ ਪਹਿਲੇ ਨਾਲੋਂ। ਹੁਣ ਇਹ ਨਵੇਂ MLA ਕੀ ਕਰਨਗੇ? ਪਹਿਲਾਂ ਵਾਲਿਆਂ ਨੇ ਇਹ ਕੀਤਾ, ਦੂਜੇ ਵਾਲਿਆਂ ਨੇ ਇਹ ਕੀਤਾ, ਜਾਂ ਇਹ ਵੀ ਇੰਨਾ ਹੀ ਕਰਨਗੇ? ਤੇ ਕੀ ਇਹ ਦਸਤਖਤ ਜਿਹੜੇ ਨੇ ਇਹਨਾਂ ਦੀ ਸੱਚਾਈ ਜਾਣਨ ਦੇ ਵਾਸਤੇ ਇਹ ਪੁਲਿਸ ਤਾਂ ਕਹਿ ਰਹੀ ਹੈ ਅਸੀਂ ਭੇਜਾਂਗੇ, ਵੈਸੇ ਵਿਧਾਨ ਸਭਾ ਦੇ ਸੈਕਟਰੀ ਜਾਂ ਬਾਕੀ ਨੂੰ ਹੀ ਕੀ ਇਹ ਫੋਰੈਂਸਿਕ ਜਾਂਚ ਲਈ ਜਾਣਗੇ? ਦਸਤਖਤ ਦੇ ਜਿਹੜੇ ਐਕਸਪਰਟ ਨੇ ਉਹਨਾਂ ਦੇ ਤੋਂ ਕੋਈ ਰਿਪੋਰਟ ਲਈ ਜਾਏਗੀ ਕਿ ਉਹ ਅਸਲੀ ਨੇ, ਕੁਝ ਅਸਲੀ ਨੇ, ਕੁਝ ਨਕਲੀ ਨੇ ਜਾਂ ਸਾਰੇ ਹੀ ਨਕਲੀ ਨੇ। ਤੇ ਫਿਰ ਉਸ ਲਿਹਾਜ਼ ਦੇ ਨਾਲ ਜਿਹੜਾ ਉਹ ਇੱਕ ਮਤਲਬ 420 ਦੀ ਗੱਲ ਹੈ, ਫੋਰਜਡ ਡਾਕੂਮੈਂਟਸ ਦੀ ਸਵਾਲ ਹੈ, ਜਾਲੀ ਦਸਤਾਵੇਜ਼ਾਂ ਦਾ ਸਵਾਲ ਹੈ, ਜਾਲੀ ਦਸਤਖਤਾਂ ਦਾ ਸਵਾਲ ਹੈ, ਇਹ ਸਵਾਲ ਵੀ ਪੈਦਾ ਹੋਏਗਾ ਉਸ ਪੱਧਰ ਦੇ ਉੱਤੇ ਜਾ ਕੇ। ਅੱਜ ਦੇ ਦਿਨ ਸਕਰੂਟਨੀ ਹੋਣੀ ਹੈ ਕਾਗਜ਼ਾਂ ਦੀ। ਬਿਨਾਂ ਸ਼ੱਕ ਪਤਾ ਹੈ ਕਿ ਰਜਿੰਦਰ ਗੁਪਤਾ ਰਾਜ ਸਭਾ ਲਈ ਅੱਜ ਚੁਣੇ ਜਾਣਗੇ, ਕਿਉਂਕਿ ਇੰਨੇ MLA ਹੋਰ ਕਿਸੇ ਕੋਲ ਹੈ ਨਹੀਂ ਉਹ, ਔਰ ਇਹਨਾਂ ਦੇ ਰੱਦ ਹੋ ਜਾਣਗੇ ਕਾਗਜ਼। ਵੋਟ ਪਾਉਣ ਦੀ ਵੋਟ ਵੈਸੇ 24 ਤਰੀਕ ਨੂੰ ਪੈਣੀ ਹੈ ਜੇ ਪਈ, ਤੇ ਉਹਦੀ ਲੋੜ ਸ਼ਾਇਦ ਨਹੀਂ ਪਏਗੀ ਜਿਹੜੀਆਂ ਵੋਟਾਂ ਦੇ ਮਾਮਲੇ ਦੇ ਵਿੱਚ। ਪਰ ਇਹ ਸਾਰਾ ਤੰਤਰ ਜਿਹੜਾ ਚੱਲਦਾ ਜਾ ਰਿਹਾ, ਹੁਣ ਜਿਹੜੇ ਬੰਦੇ ਆਏ ਨੇ ਇਹ ਨਵੇਂ ਜਿਨ੍ਹਾਂ ਦੇ ਦਸਤਖਤ ਨੇ, ਇਹ ਕੋਈ ਆਪਣੇ ਲੈਵਲ ਤੇ ਚਿੱਠੀ ਲਿਖਣਗੇ। ਹੁਣ ਉਹ ਬੰਦੇ arvind kejriwal ਤੋਂ ਲੈ ਕੇ ਸਫਾਈਆਂ ਦਿੰਦੇ ਫਿਰਦੇ ਨੇ ਪਹਿਲਾਂ ਵਾਲੇ MLA, ਹੁਣ ਵਾਲੇ ਵੀ ਸਫਾਈਆਂ ਦਿੰਦੇ ਉਸ ਪੱਧਰ ਦੇ ਉੱਤੇ ਫਿਰਦੇ ਨੇ। ਤਾਂ ਇੰਡੀਵਿਜੂਅਲ ਤੌਰ ਦੇ ਉੱਤੇ ਪਾਰਟੀ ਦੇ ਵਿੱਚ ਕੁਝ ਬੰਦਿਆਂ ਦੇ ਇਹੋ ਜਿਹੇ ਦੇ ਨਾਂ ਨੇ ਜਿਹੜੇ ਪਾਰਟੀ ਦੇ ਵਿੱਚ ਹੈ ਵੀ ਨਹੀਂ, ਜਿਵੇਂ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਤਾਂ ਪਾਰਟੀ ਤੋਂ ਸਸਪੈਂਡ ਕੀਤੇ ਬੰਦੇ ਨੇ, ਪਾਰਟੀ ਦੇ ਵਿੱਚ ਨਹੀਂ ਹੈ ਉਸ ਪੱਧਰ ਦੇ ਉੱਤੇ, ਨਾ ਉਹਨਾਂ ਦਾ ਵੀ ਵਿੱਚ ਆਇਆ ਹੋਇਆ। ਔਰ ਇੱਕ ਅਗਲੀ ਗੱਲ, ਉਹ ਜਿਹੜਾ ਬੰਦਾ ਹੈ ਨਵਨੀਤ ਚਤੁਰਵੇਦੀ, ਜਿਹੜੇ ਜਨਤਾ ਪਾਰਟੀ ਦੇ ਪ੍ਰਧਾਨ ਦੇ ਰੂਪ ਚ ਆਪਣੇ ਆਪ ਨੂੰ ਪੇਸ਼ ਕਰਦੇ ਨੇ, ਉਹਨੂੰ ਸੱਤਾਧਾਰੀ ਧਿਰ ਤੋਂ ਬਿਨਾਂ ਜਿਹੜੇ ਹੋਰ ਪਾਰਟੀਆਂ ਦੇ MLA ਨੇ 20-25 ਜਿੰਨੇ ਵੀ ਹੈ ਨੇ ਟੋਟਲ, ਉਹਨਾਂ ਚੋਂ ਕਿਸੇ ਦਾ ਨਾਮ ਹੀ ਨਹੀਂ ਲੱਗਿਆ ਵੀ ਚੱਲ ਇੱਕ ਅੱਧਾ ਪਾ ਦਿੰਦੇ ਆ ਵਿੱਚ।
ਕੱਲੀ ਸੱਤਾਧਾਰੀ ਪਾਰਟੀ ਦੇ ਵਿੱਚੋਂ ਹੀ ਕਿਉਂ ਨਾਮ ਆ ਰਹੇ ਨੇ? ਨਾਮ ਦੀ ਸਿਲੈਕਸ਼ਨ ਉਹਨੇ ਕਿਵੇਂ ਕੀਤੀ, ਬੰਦਿਆਂ ਦੀ ਪਛਾਣ ਕਿਵੇਂ ਕੀਤੀ, ਬੰਦਿਆਂ ਦੀ ਚੋਣ ਕਿਵੇਂ ਕੀਤੀ ਵੀ ਮੈਂ ਆਹ ਨਾਮ ਪਾ ਦਿੰਦਾ, ਆਹ ਨਾਮ ਰਹਿਣ ਦਿੰਦਾ। ਇਹ ਆਪਣੇ ਆਪ 'ਚ ਇੱਕ ਸੋਚੀ ਸਮਝੀ ਗੱਲ ਹੈ। ਇਸੇ ਕਰਕੇ ਕੁਝ ਉਂਗਲਾਂ ਉਸ ਪਾਸੇ ਵੀ ਜਾਂਦੀਆਂ ਨੇ। ਅੰਦਰ ਖਾਤੇ ਚਰਚਾ ਵੀ ਆਮ ਆਦਮੀ ਪਾਰਟੀ ਦੇ MLA ਦੇ ਵਿੱਚ ਵੀ ਹੈ ਵੀ ਕਿਤੇ ਉਹਨਾਂ ਦੇ ਹੀ ਬੰਦਿਆਂ ਦਾ ਕੋਈ ਡਿਜ਼ਾਈਨ ਤਾਂ ਨਹੀਂ ਹੈ, ਕਿਤੇ ਉਹਨਾਂ ਦੇ ਬੰਦੇ ਹੀ ਇਹਨਾਂ ਨੂੰ ਮਾੜੀ ਮੋਟੀ ਹੱਲਾਸ਼ੇਰੀ ਦੇ ਕੇ ਵੀ ਕੋਈ ਗੱਲ ਨਹੀਂ ਕਰਦੇ ਕੀ ਫਰਕ ਪੈਂਦਾ, ਕੋਈ ਇਹੋ ਜਿਹਾ ਸਾਧਨ ਤਾਂ ਨਹੀਂ ਇਸ ਪੱਧਰ ਦੇ ਉੱਤੇ ਹੈ। ਔਰ ਇਹ ਕੋਈ ਬਹੁਤ ਲੰਮਾ ਕੰਮ ਨਹੀਂ। ਇੱਕ ਗੱਲ ਤਾਂ ਇਹ ਵੀ ਪੁਲਿਸ 'ਚ ਹੋ ਗਈ ਜੀ, FIR ਹੋ ਗਈ, ਕਿਹਾ ਜਾ ਰਿਹਾ FIR ਹੋ ਗਈ, FIR 'ਚ ਕੀ ਕੀ ਲਿਖਿਆ, ਕਿਹੜੀ ਧਾਰਾ ਹਜੇ ਤੱਕ ਸਾਹਮਣੇ ਨਹੀਂ ਆਈ। ਇਹ ਤੋਂ ਬਾਅਦ ਕਿਸ ਢੰਗ ਦੀ ਜਾਂਚ ਹੋਏਗੀ, ਕੀ ਉਹ ਜਾਂਚ ਟਾਈਮ ਬਾਉਂਡ ਹੋਏਗੀ, ਲੋਕਾਂ ਨੂੰ ਤੁਰੰਤ ਪਤਾ ਲੱਗ ਜਾਏਗਾ 10 ਦਿਨ 'ਚ, 20 ਦਿਨ 'ਚ, ਮਹੀਨੇ 'ਚ, ਜਾਂ ਬਸ ਉਹ ਆਪਣੀ ਮੌਤ ਤੇ ਆਪ ਹੀ ਮਰ ਜਾਂਦੀਆਂ ਨੇ FIRਾਂ ਜਦੋਂ ਕੋਈ ਗੱਲ ਨਹੀਂ, ਨਾ ਕੋਈ ਚਲਾਨ ਪੇਸ਼ ਹੋਣਾ, ਨਾ ਕੋਈ ਗੱਲ ਹੈ। ਜੇ ਤਾਂ ਉਹ ਢਿੱਲਾ ਕੰਮ ਐਸੇ ਤਰੀਕੇ ਦੇ ਨਾਲ ਰਿਹਾ ਕਿ ਕੋਈ ਚਲਾਨ ਪੇਸ਼ ਨਹੀਂ, ਕੋਈ ਪੁੱਛਗਿੱਛ ਨਹੀਂ ਬੰਦੇ ਤੋਂ, ਕੋਈ ਗੱਲ ਨਹੀਂ ਹੈ, ਕੋਈ MLA ਦੀਆਂ ਗਵਾਹੀਆਂ ਨਹੀਂ, ਕੋਈ ਜਿਹੜੇ ਬੰਦੇ ਨੇ ਕੀਤਾ ਉਹਦੀ ਨਹੀਂ, ਫਿਰ ਤਾਂ ਆਟੋਮੈਟਿਕਲੀ ਹੈ। ਆਟੋਮੈਟਿਕਲੀ ਕੀ ਹੈ ਕਿ ਉਹ ਇਹ ਵੀ ਹੋ ਗਿਆ ਕਿ ਇਹ ਕੰਮ ਵੀ ਚੱਲਦਾ ਰਿਹਾ ਤੇ ਮਾੜਾ ਮੋਟਾ ਪਰਚੇ ਦਰਜ ਪਏ ਹੋਏ ਨੇ ਤੇ ਉਹ ਸਾਇਲੈਂਟ ਹੋ ਗਏ, ਚਲਾਨ ਪੇਸ਼ ਨਹੀਂ ਹੋਏ, ਉਹ ਡੈੱਡ ਹੋ ਗਿਆ ਕੇਸ, ਆਪਣੇ ਆਪ ਹੀ ਡੈੱਡ ਹੋ ਗਿਆ ਪਰਚਾ ਦਰਜ ਜਿਹੜਾ। ਕੀ ਇਹ ਹੁਣ ਡੰਗ ਟਪਾਈ ਹੈ ਜਾਂ ਇੱਕ ਸੀਰੀਅਸ ਐਫਰਟ ਹੈ? ਜੇ ਸੀਰੀਅਸ ਐਫਰਟ ਹੈ, ਪੰਜਾਬ ਦੇ MLA ਦਾ ਸਵਾਲ ਹੈ, ਚੀਫ ਮਿਨਿਸਟਰ ਪੰਜਾਬ ਦੇ MLA ਦਾ ਮੁਖੀ ਹੈ, ਸਪੀਕਰ ਪੰਜਾਬ ਦੇ MLA ਦੇ ਕਸਟੋਡੀਅਨ ਨੇ, ਆਮ ਆਦਮੀ ਪਾਰਟੀ ਆਪਣੇ ਬੰਦਿਆਂ ਦੀ ਰੱਖਿਆ ਕਹਾਉਂਦੀ ਹੈ। ਇਹਨਾਂ ਤਿੰਨਾਂ ਦੇ ਵਿੱਚੋਂ ਪਬਲਿਕਲੀ ਆ ਕੇ ਕੋਈ ਸਟੇਟਮੈਂਟ, ਕੋਈ ਪ੍ਰੈਸ ਕਾਨਫਰੰਸ ਇਸ ਮੁੱਦੇ ਦੇ ਉੱਤੇ ਸੀਰੀਅਸ ਐਂਗਲ ਤੋਂ ਕਿਉਂ ਨਹੀਂ ਕੀਤੀ ਜਾ ਰਹੀ, ਕਿਉਂ ਨਹੀਂ ਕੀਤੀ ਗਈ? ਇਹ ਆਪਣੇ ਆਪ 'ਚ ਵੀ ਕੁਝ ਸ਼ੰਕੇ ਖੜੇ ਹੁੰਦੇ ਨੇ ਇਸ ਸਾਰੇ ਮਾਮਲੇ ਦੇ ਵਿੱਚ। ਔਰ ਜੇਕਰ ਇਹ ਨਹੀਂ ਕਰਦੇ ਤਾਂ ਇਹ ਸਮਝ ਲਓ ਵੀ ਜਾਂ ਤਾਂ ਤੁਸੀਂ ਉਹੀ ਕੈਜੂਅਲੀ ਲੈ ਰਹੇ ਹੋ ਜਿਹੜੇ ਇਹ ਫਰਾਡ ਹੁੰਦੇ ਨੇ। ਜੇ ਇਸ ਲੈਵਲ ਦੇ ਫਰਾਡ ਜਿਹੜੇ ਹੋ ਰਹੇ ਨੇ, ਜੇ ਕੋਈ ਰੀਅਲੀ ਫਰਾਡ ਹੈ, ਇਕੱਲਾ ਹੀ ਬੰਦਾ ਆਪਣੇ ਆਪ ਕਰ ਰਿਹਾ, ਹੋਰ ਕੋਈ ਨਾਲ ਨਹੀਂ ਹੁੰਦੇ, ਤਾਂ ਵੈਸੇ ਇਕੱਲਾ ਬੰਦੇ ਦੀ ਇਹ ਹਿੰਮਤ ਨਹੀਂ ਹੁੰਦੀ, ਕੋਈ ਨਾ ਕੋਈ ਗਰੁੱਪ, ਕੋਈ ਨਾ ਕੋਈ ਸਪੋਰਟ ਬੇਸ ਹੁੰਦਾ ਨਾਲ ਦੀ ਨਾਲ, ਪਰ ਫਿਰ ਵੀ ਜੇ ਉਹ ਇਕੱਲਾ ਕਰ ਰਿਹਾ ਜਾਂ ਬਾਕੀ ਦੇ ਨੇ, ਤਾਂ ਤੁਸੀਂ ਤੁਰੰਤ ਐਕਸ਼ਨ ਦੇ ਵਿੱਚ ਮੋਡ ਦੇ ਵਿੱਚ ਕਿਉਂ ਨਹੀਂ ਆਏ, ਅੱਗੇ ਕਿਉਂ ਨਹੀਂ ਆ ਰਹੇ? ਕੀ ਕੋਈ ਇਹੋ ਜਿਹੀ ਅਨਾਉਂਸਮੈਂਟ ਹੋਏਗੀ ਗਵਰਨਮੈਂਟ ਵੱਲੋਂ, ਭਾਵੇਂ FIR ਹੋ ਗਈਆਂ, ਅੱਜ ਹੋਏਗੀ, ਸਕਰੂਟਨੀ ਤੋਂ ਬਾਅਦ ਹੋ ਜੇ, ਕਿ ਇਹਦੀ ਟਾਈਮ ਬਾਈਂਡ ਇਨਕੁਆਰੀ ਚਾਹੀਦੀ ਹੈ, ਇੰਨੇ ਸਮੇਂ ਦੇ ਵਿੱਚ ਰਿਪੋਰਟ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗੇ, ਅੱਗੇ ਤੋਂ ਕੋਈ ਫਿਰ ਇਸ ਲੈਵਲ ਦੀ ਫੋਰਜਰੀ ਜਾਂ ਬਾਕੀ ਦੀਆਂ ਚੀਜ਼ਾਂ ਕੋਈ ਨਾ ਕਰ ਸਕੇ।
ਹਿੰਮਤ ਨਾਲ।
ਸਧਾਰਨ ਬੰਦਾ ਹੁੰਦਾ ਤਾਂ ਪਰਚਾ ਤੁਰੰਤ ਦਰਜ ਹੁੰਦਾ ਤੇ ਬਾਕੀ ਦੀਆਂ ਗੱਲਾਂ ਨੇ, ਗ੍ਰਿਫਤਾਰੀਆਂ ਵੀ ਹੋ ਜਾਂਦੀਆਂ ਨੇ। ਇਹਦੇ 'ਚ ਤਾਂ ਅਜੇ ਪੁੱਛਗਿੱਛ ਵੀ ਹੋਏਗੀ ਜਾਂ ਨਹੀਂ ਹੋਏਗੀ, ਇਹ ਦੇਖਣ ਦੇ ਸਵਾਲ।